ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਿਕਰਮ ਮਜੀਠੀਆ ਕੋਰਟ ਦੇ ਵਿੱਚ ਪੇਸ਼ ਕੀਤੇ ਗਏ। ਅੱਜ ਉਹਨਾਂ ਦੇ ਵਕੀਲਾਂ ਦੇ ਵੱਲੋਂ ਬਹੁਤ ਤਕੜੀਆਂ ਜਿਹੜੀਆਂ ਦਲੀਲਾਂ ਸੀ, ਉਹ ਪੇਸ਼ ਕੀਤੀਆਂ ਗਈਆਂ। ਜੱਜ ਸਾਹਿਬ ਨੂੰ ਇਹ ਵੀ ਆਖਿਆ ਗਿਆ ਬਿਕਰਮ ਦੇ ਵਕੀਲਾਂ ਵੱਲੋਂ ਕਿ ਮਜੀਠੀਏ ਦੇ ਨਾਲ ਉਹ ਦੋ ਬੰਦੇ ਰੱਖੇ ਗਏ ਐ ਜਿਹੜੇ ਹਾਰਡ ਕ੍ਰਿਮੀਨਲ ਨੇ, ਭਾਵ ਜਿਹੜੇ ਵੱਡੇ ਅਪਰਾਧੀ ਜੇਲ੍ਹ ਦੇ ਵਿੱਚ ਹੈਗੇ ਐ। ਇੱਕ ਨੂੰ ਤੇ ਕਹਿੰਦੇ ਬਹੁਤ ਤਕੜੀ ਸਜ਼ਾਏ ਮੌਤ, ਦੋਸਤੋ, ਸਜ਼ਾਏ ਮੌਤ ਹੋਈ ਹੋਈ ਹੈ। ਤਿੰਨ ਬੱਚਿਆਂ ਦਾ ਉਹਨੇ ਕਤਲ ਕੀਤਾ ਹੋਇਆ, ਕਹਿੰਦੇ ਮਰਡਰ ਕੀਤਾ ਹੈ, ਸਜ਼ਾਏ ਮੌਤ ਹੋਈ ਹੈ, ਹਾਰਡ ਕ੍ਰਿਮੀਨਲ ਬੰਦਾ ਹੈ। ਉਹਨੂੰ ਵੀ ਬਿਕਰਮ ਮਜੀਠੀਏ ਦੇ ਨਾਲ ਸ਼ਾਮਲ ਕਰ ਦਿੱਤਾ ਹੈ ਕਿ ਬਿਕਰਮ ਮਜੀਠੀਏ ਨੂੰ ਡਰਾਇਆ ਜਾ ਸਕੇ, ਧਮਕਾਇਆ ਜਾ ਸਕੇ। ਤੇ ਜਿਹੜਾ ਦੂਜਾ ਬੰਦਾ ਹੈ, ਉਹਨੇ ਵੀ ਕਹਿੰਦੇ ਇੱਕ 12 ਸਾਲ ਦੇ ਬੱਚੇ ਦੇ ਨਾਲ ਦੁਸ਼ਕਰਮ ਕੀਤਾ ਹੋਇਆ ਹੈ, ਉਹ ਵੀ ਬੜਾ ਭੈੜਾ ਕ੍ਰਿਮੀਨਲ ਹੈ। ਇਹ ਦੋਸਤੋ ਉਹ ਦੂਜੇ ਨਾਲੋਂ ਵੀ ਖਤਰਨਾਕ ਹੋਇਆ। ਇਹਨੂੰ ਵੀ ਕਹਿੰਦੇ ਮਜੀਠੀਏ ਨੂੰ ਡਰਾਉਣ ਦੇ ਮਾਰੇ ਇਹਦੇ ਨਾਲ ਲਿਆਂਦਾ ਗਿਆ ਕਿ ਬਿਕਰਮ ਮਜੀਠੀਆ ਇਹ ਤੋਂ ਡਰੇ, ਕਿਉਂਕਿ ਉਹਦੇ ਉੱਤੇ ਗੁਨਾਹ ਹੀ ਇਹੋ ਜਿਹੇ ਕੰਮ ਦੇ ਲੱਗੇ ਹੈ, ਤਾਂ ਕਰਕੇ ਮਜੀਠੀਏ ਦੇ ਨਾਲ ਉਹਨੂੰ ਲਿਆਂਦਾ ਗਿਆ। ਕਿਸੇ ਵੇਲੇ ਵੀ ਕੋਈ ਘਟਨਾ ਮਾੜੀ ਵਾਪਰ ਸਕਦੀ ਹੈ। ਇਹ ਜਿਹੜਾ ਪੱਖ ਹੈ, ਇਹ ਵਕੀਲਾਂ ਨੇ ਦੋਸਤੋ ਰੱਖਿਆ। 12 ਸਾਲ ਦੇ ਬੱਚੇ ਦੇ ਦੋਸ਼ ਤੇ ਤਿੰਨ ਬੱਚਿਆਂ ਦਾ ਕੰਮ। ਤੇ ਹੁਣ ਦੋਸਤੋ 2 ਅਗਸਤ ਤੱਕ ਜਿਹੜੀ ਉਹਨਾਂ ਦੀ ਨਿਆਂਇਕ ਹਿਰਾਸਤ ਹੈ ਨਾ, ਉਹ 2 ਅਗਸਤ ਤੱਕ ਵਧਾ ਦਿੱਤੀ ਗਈ ਹੈ। ਭਾਵ ਮਜੀਠੀਏ ਦੀ ਜ਼ਮਾਨਤ ਹੋਈ ਨਹੀਂ, 2 ਅਗਸਤ ਤੱਕ ਉਹਨੂੰ ਦੁਬਾਰਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ।
ਹੁਣ ਦੋਸਤੋ, 2 ਅਗਸਤ ਨੂੰ ਦੁਬਾਰਾ ਜਦੋਂ ਪੇਸ਼ ਕੀਤਾ ਜਾਣਾ ਹੈ, ਉਦੋਂ ਉਹਦੇ ਵਕੀਲਾਂ ਨੇ ਜ਼ਮਾਨਤ ਵਾਸਤੇ ਕਾਗਜ਼ ਪੇਸ਼ ਕਰਨੇ। ਇੱਕ ਜਿਹੜੀ ਗੱਲ ਆਈ ਸੀ, ਕਹਿੰਦੇ ਮਜੀਠੀਆ ਇੱਕ ਤੇ ਸਰ੍ਹਾਣਾ ਮੰਗਦਾ ਜੇਲ੍ਹ ਦੇ ਵਿੱਚ ਲਾਉਣ ਨੂੰ, ਇੱਕ LCD ਮੰਗਦਾ, ਇੱਕ ਦੋ ਚੀਜ਼ਾਂ ਹੋਰ। ਦੋਸਤੋ, ਇਹ ਗੱਲ ਆਈ ਸੀ, ਕਹਿੰਦੇ ਬਿਕਰਮ ਮਜੀਠੀਆ ਮੰਗਦਾ ਹੈ, ਪਰ ਬਿਕਰਮ ਦਾ ਵਕੀਲ ਹੈ ਜਿਹੜਾ DS Sobti, senior ਵਕੀਲ, ਉਹਦੇ ਵੱਲੋਂ ਇਹ ਚੀਜ਼ਾਂ ਦਾ ਖੰਡਨ ਕੀਤਾ ਗਿਆ। ਉਹ ਕਹਿੰਦਾ ਬਿਕਰਮ ਮਜੀਠੀਆ ਸਰ੍ਹਾਣੇ ਦੀ ਥਾਂ ਆਪਣੀ ਬਾਂਹ ਮੋਸ ਕੇ ਸਿਰ ਦੇ ਥੱਲੇ ਧਰ ਕੇ ਸੌਂਦਾ ਹੈ ਤੇ ਕਹਿੰਦੇ ਇੱਕ ਗੱਲ ਕਹਿੰਦਾ ਹੈ, ਕਹਿੰਦਾ ਜਦੋਂ ਮੇਰਾ ਸਮਾਂ ਆਇਆ, ਕਹਿੰਦਾ ਕਹਿ ਦਿਓ ਭਗਵੰਤ ਮਾਨ ਨੂੰ ਤੇ ਦਿੱਲੀ ਵਾਲਿਆਂ ਨੂੰ ਕਿ ਤੁਹਾਥੋਂ ਗਿਣ ਗਿਣ ਬਦਲੇ ਮਜੀਠੀਏ ਨੇ ਲੈਣੇ ਆ। ਉਹ ਗੱਲ ਉਹਦੇ ਵਕੀਲ ਨੇ ਅੱਜ ਕਹੀ ਹੈ ਦੋਸਤੋ ਬਾਹਰੇ। ਕਹਿੰਦਾ ਬਿਕਰਮ ਮੁੱਛਾਂ ਨੂੰ ਤਾ ਉਸੇ ਤਰ੍ਹਾਂ ਦੇ ਰਿਹਾ। ਇਹ ਤੇ ਦੋਸਤੋ ਜਾਂ ਤੇ ਬਿਕਰਮ ਜਾਣਦਾ ਹੈ, ਜਾਂ ਭਗਵੰਤ ਮਾਨ ਜਾਣਦਾ ਹੈ, ਜਾਂ ਜੇਲ੍ਹ ਦਾ ਸੁਪਰਡੈਂਟ ਜਾਣਦਾ ਕਿ ਮੁੱਛਾਂ ਨੂੰ ਤਾ ਹੁਣ ਆਉਂਦਾ ਕਿ ਨਾ। ਵਿੱਚ ਤੇ ਇੱਥੋਂ ਤੱਕ ਕਹਿੰਦੇ ਸੀ, ਕਹਿੰਦੇ ਮਜੀਠੀਏ ਨੂੰ ਸਹਾਰਾ ਦੇ ਕੇ ਚੜ੍ਹਾਇਆ ਗਿਆ ਤੇ ਸਹਾਰਾ ਦੇ ਕੇ ਲਾਹਿਆ ਗਿਆ, ਭਾਵ ਉਹਦੀ ਸਿਹਤ ਡਾਊਨ ਸੀ। ਇੱਕ ਹੋਰ ਵੱਡੀ ਗੱਲ, ਉਹਨੂੰ ਇੰਨੇ ਸਖਤ ਪਹਿਰੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਇੱਕ ਵੀ ਫੋਟੋ ਮੀਡੀਆ ਵਾਲੇ ਖਿੱਚ ਨਹੀਂ ਸਕੇ ਦੋਸਤੋ। ਇੱਕ ਵੀ ਫੋਟੋ ਮੀਡੀਆ ਦੇ ਵਿੱਚ ਨਹੀਂ ਆਈ ਜਿਹਦੇ ਵਿੱਚ ਬਿਕਰਮ ਮਜੀਠੀਆ ਗੱਡੀ ਵਿੱਚੋਂ ਉਤਰ ਕੇ ਕੋਰਟ ਵਿੱਚ ਜਾਂਦਾ ਜਾਂ ਆਉਂਦਾ ਦਿਖਾਈ ਦਿੰਦਾ ਹੋਵੇ। ਇੰਨਾ ਸਖਤ ਪਹਿਰਾ ਮੈਂ ਨਹੀਂ ਕਿਸੇ ਲੀਡਰ ਤੇ ਪਹਿਲਾਂ ਦੇਖਿਆ ਜਿੰਨਾ ਬਿਕਰਮ ਮਜੀਠੀਏ ਤੇ ਲਾਇਆ ਹੋਇਆ। ਪਤਾ ਨਹੀਂ ਗੱਲ ਕੀ ਹੈ, ਜਾਂ ਤੇ ਭਗਵੰਤ ਮਾਨ ਜਾਣਦਾ ਹੈ ਜਾਂ ਦੋਸਤੋ ਬਿਕਰਮ ਜਾਣਦਾ ਹੈ ਕਿ ਗੱਲ ਕੀ ਹੈ, ਇੰਨਾ ਜ਼ਿਆਦਾ ਉਹਨੂੰ ਗੁਪਤ ਗੁਪਤ ਤਰੀਕੇ ਨਾਲ ਕਿਉਂ ਰੱਖਿਆ ਗਿਆ। ਤੇ ਦੋਸਤੋ, ਬੜਾ ਔਖੀ ਹੁੰਦੀ ਹੈ ਜੇਲ੍ਹ ਕੱਟਣੀ। ਆਖਣ ਨੂੰ ਭਾਵੇਂ ਕੋਈ ਜਿੰਨੀਆਂ ਮਰਜ਼ੀ ਮੁੱਛਾਂ ਮਰੋੜੀ ਜਾਵੇ, ਜਿੰਨੇ ਮਰਜ਼ੀ ਕੋਈ ਖੰਗੂਰੇ ਫੋਕੇ ਮਾਰੀ ਜਾਵੇ, ਪਰ ਜੇਲ੍ਹ ਦੇ ਵਿੱਚ ਜਿਹੜਾ ਗੁਰਦੁਆਰਾ ਹੁੰਦਾ ਨਾ ਬਣਿਆ, ਉਹਦੇ ਵਿੱਚ ਦੋਸਤੋ ਜਦੋਂ ਤੜਕੇ ਮੱਥਾ ਟੇਕਦੇ ਆ ਨਾ ਕੈਦੀ, ਉਦੋਂ ਦੇਖਣ ਵਾਲੀ ਹੁੰਦੀ ਆ ਗੱਲ। ਕਿਉਂਕਿ ਮੈਂ ਵੀ ਕਈ ਮਹੀਨੇ ਲਾ ਕੇ ਆਇਆ। ਜਦੋਂ ਬਠਿੰਡੇ ਅਸੀਂ ਵੀ ਮੱਥਾ ਟੇਕਦੇ ਸੀ ਨਾ, ਉਦੋਂ ਮੱਥਾ ਬੜੇ ਪਿਆਰ ਨਾਲ ਟੇਕਦੇ ਸੀ। ਹੇ ਸੱਚੇ ਪਾਤਸ਼ਾਹ, ਇੱਕ ਵਾਰੀ ਕੱਢ ਲੈ ਇੱਥੋਂ, ਮੁੜ ਕੇ ਬੋਚ ਬੋਚ ਪੈਰ ਧਰਿਆ ਕਰਾਂਗੇ, ਸੰਭਲ ਸੰਭਲ। ਦੋਸਤੋ, ਇਸ ਤਰ੍ਹਾਂ ਬੰਦਾ ਕਹਿੰਦਾ ਹੈ ਤੇ ਮੱਥਾ ਇੰਨੇ ਪ੍ਰੇਮ ਨਾਲ ਟੇਕਦਾ ਹੈ, ਜੇ ਕਿਤੇ ਪਿੰਡ ਓਨੇ ਪ੍ਰੇਮ ਨਾਲ ਮੱਥਾ ਰੋਜ਼ ਬੰਦਾ ਗੁਰੂ ਘਰ 'ਚ ਟੇਕਦਾ ਹੋਵੇ, ਸੱਚਮੁੱਚ ਜਿਹੜੀ ਮਰਜ਼ੀ ਦਾਤ ਲੈ ਲੇ, ਅਕਾਲ ਪੁਰਖ ਉਹੀ ਦੇ ਦੂ। ਪਰ ਜਿੰਨੀ ਸਰਧਾ ਉੱਥੇ ਜਾ ਕੇ ਬਣਦੀ ਹੈ ਨਾ, ਬਾਹਰ ਹੀ ਨਹੀਂ ਭਰਾਵੋ ਬਣਦੀ, ਕਿਉਂਕਿ ਜੇਲ੍ਹ ਦੇ ਵਿੱਚ ਵਕਤ ਪਿਆ ਹੁੰਦਾ ਹੈ, ਉਦੋਂ ਬੰਦਾ ਫਿਰ ਬੜਾ ਕੁਝ ਕਹਿੰਦਾ। ਹੁਣ ਦੇਖਦੇ ਹਾਂ ਅਗਲੀ 2 ਅਗਸਤ ਨੂੰ ਕੀ ਬਣਦਾ ਹੈ। ਬਿਕਰਮ ਮਜੀਠੀਏ ਦੀ ਜਿਹੜੀ ਜ਼ਮਾਨਤ ਹੈ, ਉਹ ਦੋਸਤੋ ਜਲਦੀ ਹੋਣ ਦੇ ਆਸਾਰ ਹੈ, ਕਿਉਂਕਿ ਉਹਦੇ ਵਕੀਲਾਂ ਨੇ ਆਖਿਆ, ਕਹਿੰਦੇ ਇੱਕ ਤਾਂ ਜਿਹੜਾ 1000 ਕਿੱਲਾ, 1000 ਏਕੜ ਜ਼ਮੀਨ ਦਾ ਆਖਿਆ ਸੀ, ਕਹਿੰਦੇ ਉਹਦਾ ਕੋਈ ਵੀ ਸਬੂਤ ਵਿਜੀਲੈਂਸ ਨੇ ਪੇਸ਼ ਨਹੀਂ ਕੀਤਾ। ਤੇ ਜਿਹੜਾ ਹੋਰ ਸਮਾਨ ਆਖਿਆ ਸੀ, ਕਹਿੰਦੇ ਜਿਹੜੇ ਮੋਬਾਈਲ ਆਖਿਆ ਸੀ 29 ਮੋਬਾਈਲ 27, ਉਹ ਵੀ ਕਹਿੰਦੇ ਘਟ ਕੇ 2 ਪਤਾ ਨਹੀਂ 3 ਰਹਿ ਗਏ। ਇਹ ਤੇ ਦੋਸਤੋ ਹੁਣ ਜਾਂ ਤਾਂ ਵਿਜੀਲੈਂਸ ਜਾਣਦੀ ਹੈ, ਜਾਂ ਬਿਕਰਮ ਮਜੀਠੀਆ ਜਾਣਦਾ, ਜਾਂ ਭਗਵੰਤ ਮਾਨ ਜਾਣਦਾ ਕਿ ਹੋ ਕੀ ਰਿਹਾ। ਕਿਉਂਕਿ ਹੁਣ ਦੇਖਦੇ ਹਾਂ 2 ਅਗਸਤ ਨੂੰ ਜੱਜ ਸਾਹਿਬ ਦੇ ਅੱਗੇ ਬਿਕਰਮ ਮਜੀਠੀਏ ਦੀ ਜ਼ਮਾਨਤ ਲੱਗਦੀ ਹੈ ਜਾਂ ਦੋਸਤੋ ਨਹੀਂ ਲੱਗਦੀ। ਫਿਲਹਾਲ ਅੱਜ ਉਹਨਾਂ ਨੂੰ ਦੁਬਾਰਾ ਫਿਰ ਨਿਆਂਇਕ ਹਿਰਾਸਤ ਦੇ ਵਿੱਚ 2 ਅਗਸਤ ਤੱਕ ਭਾਵ ਵਾਧਾ ਦੋਸਤੋ ਕਰ ਦਿੱਤਾ ਗਿਆ। ਅੱਜ 19 ਤਰੀਕ ਹੈ, ਭਾਵ 11 ਤੇ 2, ਉਹੀ 13-14 ਦਿਨਾਂ ਵਾਸਤੇ ਉਹਨਾਂ ਨੂੰ ਦੁਬਾਰਾ ਫਿਰ ਨਿਆਂਇਕ ਹਿਰਾਸਤ ਵਿੱਚੋਂ ਵਾਧਾ ਕਰਤਾ, ਭਾਵ ਨਾਭਾ ਜੇਲ੍ਹ ਦੇ ਵਿੱਚ ਦੁਬਾਰਾ ਬਿਕਰਮ ਮਜੀਠੀਆ ਚਲੇ ਗਏ ਹੈ। ਤੇ ਦੇਖਦੇ ਹਾਂ 13-14 ਦਿਨਾਂ ਦੇ ਵਿੱਚ ਕੀ ਨਵੀਂ ਖਬਰ ਆਉਂਦੀ ਹੈ ਤੇ 2 ਅਗਸਤ ਨੂੰ ਉਹਨਾਂ ਦੀ ਜ਼ਮਾਨਤ ਦੇ ਕਾਗਜ਼ ਵਕੀਲ ਸਾਹਿਬ ਕਿਸ ਤਰ੍ਹਾਂ ਲਾਉਂਦੇ ਹੈ। ਇੰਨੀ ਕੁ ਗੱਲਬਾਤ ਸੀ, ਭੁੱਲ ਚੁੱਕ ਦੀ ਖਿਮਾ। ਵੀਡੀਓ ਨੂੰ ਦੋਸਤੋ ਸਾਂਝੀ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀਰ ਜੀ ਜ਼ਰੂਰ ਕਰਿਓ ਦੇਖਣ ਵਾਲੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।